Lawrence Bishnoi gang ਨੇ ਇੱਕ ਤੋਂ ਬਾਅਦ ਇੱਕ ਲਗਾਤਾਰ ਵਾਰਦਾਤਾਂ ਨੂੰ ਅੰਜਾਮ ਦੇ ਕੇ ਕੈਨੇਡਾ ਦੇ ਵਿੱਚ ਫਿਰ ਤੋਂ ਦਹਿਸ਼ਤ ਦਾ ਮਾਹੌਲ ਬਣਾ ਦਿੱਤਾ ਹੈ। ਕੈਨੇਡਾ ਦੇ ਵਿੱਚ ਗੈਂਗਸਟਰਾਂ ਦਾ ਆਤੰਕ ਰੁਕਣ ਦਾ ਨਾਮ ਨਹੀਂ ਲੈ ਰਿਹਾ ਹੈ। ਜਿੱਥੇ ਇੱਕ ਪਾਸੇ ਪੰਜਾਬੀ ਗਾਇਕਾਂ ਨੂੰ ਲਗਾਤਾਰ ਨਿਸ਼ਾਨਾ ਬਣਾਇਆ ਜਾ ਰਿਹਾ ਹੈ, ਤੇ ਉੱਥੇ ਹੀ ਹੁਣ punjabi singer Channi Nattan ਦੇ ਕੈਨੇਡਾ ਸਥਿਤ ਘਰ ਦੇ ਉੱਤੇ ਹਮਲੇ ਦੀ ਖਬਰ ਵੀ ਸਾਹਮਣੇ ਆਈ ਹੈ। ਤੇ ਇੱਕ ਵਾਰ ਫਿਰ ਲਾਰੈਂਸ ਗੈਂਗ ਦੇ ਮੈਂਬਰ Goldi Dhillon ਨੇ Facebook ਪੋਸਟ ਦੇ ਉੱਤੇ ਇਸ ਘਟਨਾ ਦੀ ਜ਼ਿੰਮੇਵਾਰੀ ਲਿੱਤੀ ਹੈ। Goldi Dhillon ਨੇ ਇੱਕ ਪੋਸਟ ਦੇ ਵਿੱਚ Channi Nattan ਦੇ ਘਰ ਫਾਇਰਿੰਗ ਦਾ ਦਾਅਵਾ ਕਰਦੇ ਹੋਏ ਕਿਹਾ ਕਿ ਉਹ ਸਿੰਗਰ ਸਰਦਾਰ ਖੇਰਾ ਤੋਂ ਨਜ਼ਦੀਕੀਆਂ ਵਧਾ ਰਿਹਾ ਹੈ, ਇਸ ਲਈ ਉਸ ਦੇ ਉੱਤੇ ਫਾਇਰਿੰਗ ਕਰਵਾਈ ਗਈ। ਸਤਿ ਸ਼੍ਰੀ ਅਕਾਲ, ਮੈਂ Goldi Dhillon Lawrence Bishnoi gang ਤੋਂ। ਜੋ ਕੱਲ Channi Nattan ਦੇ ਘਰ ਸ਼ੂਟਿੰਗ ਹੋਈ, ਉਸ ਦਾ ਕਾਰਨ ਸਰਦਾਰ ਖੇਰਾ ਹੈ। ਜੋ ਵੀ ਸਿੰਗਰ ਇਸ ਨਾਲ ਅੱਗੇ ਵੀ ਕੰਮ ਜਾਂ ਸੰਬੰਧ ਰੱਖੇਗਾ, ਉਹ ਆਪਦੇ ਨੁਕਸਾਨ ਦਾ ਆਪ ਜ਼ਿੰਮੇਵਾਰ ਹੋਵੇਗਾ, ਕਿਉਂਕਿ ਸਰਦਾਰ ਖੇਰਾ ਦਾ ਅਸੀਂ ਅੱਗੇ ਵੀ ਜਾਨੀ ਮਾਨੀ ਨੁਕਸਾਨ ਕਰਾਂਗੇ। Channi Nattan ਨਾਲ ਸਾਡੀ ਕੋਈ ਨਿੱਜੀ ਦੁਸ਼ਮਣੀ ਨਹੀਂ ਹੈ। #BossEurope।